Hello friends, welcome to Manjit's Creative Corner. ਇੱਕ ਹੋਰ ਆ ਗਿਆ ਸੋਹਣਾ ਜਿਹਾ ਡਿਜ਼ਾਈਨ, ਬਿਲਕੁਲ ਸੌਖਾ, ਬਿਲਕੁਲ ਸਿੰਪਲ ਜਾਲੀਦਾਰ ਡਿਜ਼ਾਈਨ। ਇਹ 'ਚ ਜਾਲੀ ਬਣਦੀ ਹੈ ਥੋੜੀ, ਉਹਦੇ ਨਾਲ ਇਹ ਬਹੁਤ ਸੋਹਣਾ ਲੱਗਦਾ ਆ। ਇਹ ਮੈਂ ਫੇਰ ਥੋੜੀ ਜਿਹੀ ਮੋਟੀ ਉੱਨ ਲਈ ਆ ਤਾਂ ਕਿ ਇਹ ਕਲੀਅਰ ਦਿਖਾਈ ਦੇਵੇ, ਇਸ ਕਰਕੇ। ਲੇਕਿਨ ਇਹਨੂੰ ਤੁਸੀਂ ਬਰੀਕ ਉੱਨ ਤੇ, ਮੋਟੀ ਉੱਨ ਤੇ ਕਿਤੇ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਕਿ ਮੋਟੀ ਤੇ ਬਣਾਉਣਾ। ਇਹ ਤਾਂ ਮੋਟੀ ਇਸ ਲਈ ਲਈ ਨਾ ਕਿ ਇੱਥੋਂ ਕਲੀਅਰ ਕਲੀਅਰ ਜਿਹੜਾ ਥੋੜਾ ਆ ਜਾਏ, ਇਸ ਕਰਕੇ ਲਈ ਹੈ। ਸੋ ਅਸੀਂ ਇੱਥੋਂ ਸਟਾਰਟ ਕਰਦੇ ਹਾਂ ਜੀ। ਇਹ ਅਸੀਂ ਕੁੰਡੇ ਪਾਏ ਆ, ਈਵਨ ਔਡ ਜਿੰਨੇ ਵੀ ਤੁਸੀਂ ਕੁੰਡੇ ਪਾਣੇ ਆ ਤੁਸੀਂ ਪਾ ਸਕਦੇ ਆ। ਪਹਿਲੀ ਸਿਲਾਈ ਜਿਹੜੀ ਆ ਉਹ ਮੈਂ ਸਿੱਧੀ ਸਿੱਧੀ ਪਾ ਲੈਣੀ ਆ ਇਹਦੇ ਤੇ। ਇਹ ਦੇਖੋ ਮੋਟੀ ਉੱਨ ਤੇ ਦੇਖੋ ਕੁੰਡੇ ਕਿੰਨੇ ਸੋਹਣੇ ਲੱਗਦੇ ਆ, ਸਿੰਪਲ ਹੀ ਪਾਏ ਆ। ਇਹਦੇ ਵਿੱਚ ਅਸੀਂ ਕੀ ਕਰਨਾ, ਇਹ ਸਾਰੀ ਸਿਲਾਈ ਜਿਹੜੀ ਆ ਉਹ ਸਿੱਧੀ ਪਾ ਲੈਣੀ ਆ ਇੱਦਾਂ। ਇਹਨੂੰ ਸਿੱਧੀ ਕਹਿੰਦੇ ਆ ਜੀ ਜਿਹੜੇ ਬਿਲਕੁਲ ਬਿਗਨਰਸ ਆ। ਇਹ ਦੇਖੋ ਇਹਨੂੰ ਸਾਰੀ ਸਿੱਧੀ ਪਾ ਲੈਣੀ, ਦੂਸਰੇ ਪਾਸਿਓਂ ਵੀ ਅਸੀਂ ਸਾਰੀ ਸਿੱਧੀ ਪਾ ਲੈਣੀ ਆ। ਮਤਲਬ ਦੋ ਸਿਲਾਈਆਂ ਅਸੀਂ ਸਿੱਧੀਆਂ ਸਿੱਧੀਆਂ ਪਾ ਲਈਆਂ, ਜਸਟ ਥੋੜਾ ਜਿਹਾ ਬੇਸ ਬਣਾਉਣ ਲਈ। ਇਹ ਨਹੀਂ ਕਿ ਇਹਦਾ ਕੋਈ ਡਿਜ਼ਾਈਨ ਦੇ ਨਾਲ ਲਿੰਕ ਆ, ਡਿਜ਼ਾਈਨ ਨਾਲ ਕੋਈ ਲਿੰਕ ਨਹੀਂ ਹੈ। ਇਹ ਦੋ ਸਿਲਾਈਆਂ ਜਿਹੜੀਆਂ ਅਸੀਂ ਇਹ ਸਿੱਧੀਆਂ ਪਾ ਲੈਣੀਆਂ ਇੱਦਾਂ। ਇਹ ਬਹੁਤ ਸੋਹਣੀ ਸੋਹਣਾ ਜਿਹਾ ਡਿਜ਼ਾਈਨ ਬਣਦਾ, ਇਹ ਜਾਲੀਦਾਰ ਬਣਦਾ, ਥੋੜੀ ਜਾਲੀ ਪੈਂਦੀ ਹੈ ਵਿੱਚ ਔਰ ਵਿੱਚ ਪਲੇਨ ਵੀ ਆ ਜਾਂਦੇ ਆ। ਇਹ ਦੇਖੋ ਇਹਨੂੰ ਵੀ ਅਸੀਂ ਸਿੱਧਾ ਹੀ ਬੁਣ ਲੈਣਾ। ਇਹ ਜਿਹੜੀ ਇੱਕ ਛੋਟੀ ਜਿਹੀ ਧਾਰੀ ਆਣੀ ਹੈ ਦੂਸਰੇ ਪਾਸੇ ਆ ਜਾਣੀ ਹੈ। ਇਹ ਮੈਂ ਤੁਹਾਨੂੰ ਦਿਖਾਣੀ ਹੈ ਬਣਾ ਕੇ। ਇਹ ਦੇਖੋ ਜੀ ਇਹ ਬਣ ਗਿਆ, ਇਹ ਪੁੱਠੀ ਸਿਲਾਈ, ਸੌਰੀ ਸਿੱਧੀ ਸਿੱਧੀ ਪਾ ਕੇ ਆ ਬਣਿਆ। ਹੁਣ ਅਸੀਂ ਡਿਜ਼ਾਈਨ ਸਟਾਰਟ ਕਰਦੇ ਹਾਂ ਸਿੱਧੇ ਪਾਸਿਓਂ। ਇਹ ਅਸੀਂ ਪਹਿਲਾਂ ਐਜ ਸਟਿਚ ਹੈ ਸਾਡਾ। ਹੁਣ ਦੇਖੋ ਕੀ ਕਰਨਾ, ਇਹਨੂੰ ਧਾਗਾ ਅੱਗੇ ਕਰ ਲੈਣਾ। ਇੱਥੇ ਅਸੀਂ ਜਾਲੀ ਪਾਣੀ ਹੈ। ਇਹ ਧਾਗਾ ਅੱਗੇ ਕਰਕੇ ਇਹ ਜਿਹੜੇ ਕੁੰਡੇ ਸਾਡੇ ਇਹ ਇਦਾਂ ਅਸੀਂ ਇਹਨੂੰ ਚੇਂਜ ਕਰ ਦੇਣਾ। ਇੱਦਾਂ ਕਰਕੇ ਚੇਂਜ ਕਰਕੇ ਇਹਨੂੰ ਅਸੀਂ ਪਿੱਛਿਓਂ ਦੀ ਬੁਣ ਲੈਣਾ ਦੋਨਾਂ ਨੂੰ ਇੱਕ। ਇਹਦੇ ਨਾਲ ਕੀ ਹੈ ਕਿ ਇਹ ਜਿਹੜੀ ਜਾਲੀ ਪਈ ਹੈ ਔਰ ਇਹ ਦੋ, ਇਹ ਕੁੰਡੇ ਦੋ ਹੀ ਰਹਿਣਗੇ ਸਾਡੇ। ਉਸ ਤੋਂ ਬਾਅਦ ਅਸੀਂ ਕੀ ਕਰਨਾ, ਇੱਕ ਕੁੰਡਾ ਜਿਹੜਾ ਆ ਉਹ ਅਸੀਂ ਹੋਰ ਬੁਣ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਅੱਗੇ ਜਾਲੀ ਕੀਤੀ, ਇਹਨੂੰ ਅਸੀਂ ਇੱਦਾਂ ਕੀਤਾ ਔਰ ਇਹਨੂੰ ਇੱਦਾਂ ਪਾ ਲਿਆ। ਹਾਂਜੀ, ਇੱਥੇ ਫਿਰ ਧਾਗਾ ਅੱਗੇ ਕੀਤਾ, ਇਹਨੂੰ ਅਸੀਂ ਇੱਦਾਂ ਕਰਨਾ, ਇਹਨੂੰ ਵੀ ਇੱਦਾਂ ਕਰਨਾ, ਇਹਨੂੰ ਨੂੰ ਅਸੀਂ ਨਾ ਪਲਟ ਲੈਣਾ ਇੱਦਾਂ ਕਰਕੇ, ਦੂਸਰੀ ਸਿਲਾਈ 'ਚ ਪਾ ਲੈਣਾ। ਪਾ ਕੇ ਫਿਰ ਇਹਨੂੰ ਪਿੱਛਿਓਂ ਦੀ ਅਸੀਂ ਸਿੱਧਾ ਬੁਣ ਲੈਣਾ। ਇੱਥੇ ਜਾਲੀ ਜਿਹੜੀ ਆ ਉਹ ਜਾਲੀ ਪੈ ਜਾਏਗੀ। ਇਹ ਅਸੀਂ ਬੁਣ ਲਿਆ ਜੀ ਸਿੱਧਾ। ਅਗਲਾ ਕੁੰਡਾ ਵੀ ਸਿੱਧਾ ਬੁਣ ਲੈਣਾ।
ਠੀਕ ਹੈ। ਫਿਰ ਅੱਗੇ ਕੁੰਡਾ ਧਾਗਾ ਕੀਤਾ, ਇਹਨੂੰ ਅਸੀਂ ਇੱਦਾਂ ਲਿਆ, ਇਹਨੂੰ ਵੀ ਅਸੀਂ ਇੱਦਾਂ ਲਿਆ, ਇਹਨੂੰ ਅਸੀਂ ਪਲਟ ਕੇ ਦੂਸਰੀ ਸਿਲਾਈ 'ਚ ਪਾ ਲਿਆ, ਪਾ ਕੇ ਇਹਨੂੰ ਪਿੱਛੋਂ ਦੀ ਸਿੱਧਾ ਬੁਣ ਲਿਆ, ਸਾਰਾ ਸਿੱਧਾ ਇਹ ਆ ਗਿਆ। ਉਸ ਤੋਂ ਬਾਅਦ ਇਹ ਵੀ ਸਾਡਾ ਸਿੱਧਾ ਆ ਗਿਆ। ਫਿਰ ਅੱਗੇ ਕੀਤਾ, ਇਹਨੂੰ ਦੇਖੋ ਕਿੱਦਾਂ ਇੱਦਾਂ ਔਰ ਇੱਦਾਂ, ਇਹਨੂੰ ਅਸੀਂ ਇੱਦਾਂ ਪਲਟ ਕੇ ਫਿਰ ਇਹਨੂੰ ਪਿੱਛੋਂ ਦੀ ਇਹ ਬਣਾ ਲਿਆ, ਬਣ ਗਿਆ, ਇੱਕ ਸਿੱਧਾ ਆ ਗਿਆ। ਅਗਲਾ ਫੇਰ ਇੱਦਾਂ ਹੀ ਪਾਉਣਾ, ਇਹਨੂੰ ਅਸੀਂ ਇੱਦਾਂ ਪਲਟਣਾ, ਇਹ ਸਿੱਧੀ ਸਿਲਾਈ 'ਚ ਹੀ ਪਲਟਣਾ, ਦੂਸਰੀ ਸਿਲਾਈ 'ਚ ਨਹੀਂ ਪਲਟਣਾ, ਉਹ ਆਪਾਂ ਦੇਖਾਂਗੇ ਕਿੱਦਾਂ ਬਣਦਾ। ਆਹ ਦੇਖੋ ਇੱਦਾਂ ਕੀਤਾ, ਧਾਗਾ ਅੱਗੇ ਕੀਤਾ, ਸੌਰੀ ਇੱਕ ਸਿੱਧਾ ਆਇਆ, ਫਿਰ ਅਸੀਂ ਧਾਗਾ ਅੱਗੇ ਕੀਤਾ, ਇਹਨਾਂ ਦੋ ਨੂੰ ਅਸੀਂ ਪਲਟ ਲਿਆ, ਇਹਦੇ ਵਿੱਚ ਪਿੱਛੇ ਗਏ, ਇੱਥੋਂ ਦੀ ਅਸੀਂ ਇਹਨੂੰ ਜੋਟਾ ਮਾਰ ਦਿੱਤਾ ਇੱਦਾਂ, ਔਰ ਇਹ ਸਿੱਧਾ ਆ ਗਿਆ। ਇਹ ਜਿਹੜਾ ਹੈ ਇਹ ਵੀ ਸਾਡਾ ਸਿੱਧਾ ਆ ਜਾਏਗਾ। ਇਹ ਸਾਡਾ ਇਸ ਤਰੀਕੇ ਨਾਲ ਬਣੇਗਾ। ਹੁਣ ਆ ਗਏ ਜੀ ਅਸੀਂ ਦੂਸਰੀ ਸਿਲਾਈ ਤੇ। ਦੂਸਰੀ ਕਿਹੜੀ, ਮਤਲਬ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ। ਇਹ ਆ ਪੁੱਠੇ ਪਾਸੇ। ਪੁੱਠੇ ਪਾਸੇ ਦੇਖੋ ਹੁਣ ਕਿੱਦਾਂ ਕਰਨਾ। ਪੁੱਠੇ ਪਾਸੇ ਜਿਹੜਾ ਆ ਇਹਨੂੰ ਅਸੀਂ ਇਹ ਪੁੱਠਾ ਬੁਣ ਲਿਆ, ਪਹਿਲਾਂ ਜਿਹੜਾ ਐਜ ਸਟਿਚ ਸੀ ਸਾਡਾ ਇਹਨੂੰ ਪੁੱਠਾ ਬੁਣ ਲਿਆ ਸੀ। ਉਸ ਤੋਂ ਬਾਅਦ ਇਹ ਜੋ ਦੋ ਕੁੰਡੇ ਆ ਇਹ ਸਾਡਾ ਜਾਲੀ ਵਾਲਾ ਆ, ਠੀਕ ਹੈ ਜੀ। ਇਹਨਾਂ ਦੋ ਕੁੰਡਿਆਂ ਨੂੰ ਅਸੀਂ ਸਿੱਧਾ ਬੁਣਨਾ ਆ। ਇੱਥੇ ਅਸੀਂ ਇਹਦੇ ਨਾਲ ਜਿਹੜੀ ਇਹ ਜਾਲੀ ਹੈ ਇੱਥੇ ਜਾਲੀ ਪੈਣੀ। ਹੁਣ ਅਸੀਂ ਇਹ ਵਾਲਾ ਇੱਥੋਂ ਬੁਣਨਾ, ਇਹਨੂੰ ਨਹੀਂ ਪਲਟਣਾ ਕੁੰਡਿਆਂ ਨੂੰ। ਇਹ ਕੀਤਾ ਜਾਲੀ ਵਾਲੇ ਨੂੰ ਇੱਥੋਂ ਸਿੱਧਾ ਬੁਣ ਲੈਣਾ, ਸਾਰੀ ਕੋਟੀ ਸਿੱਧੀ ਸਿੱਧੀ ਬੁਣਨੀ ਹੈ। ਫੇਰ ਅੱਗੇ ਕੀਤਾ, ਫੇਰ ਅਸੀਂ ਇਹ ਦੋ ਕੁੰਡਿਆਂ ਨੂੰ ਪਿੱਛੋਂ ਬੁਣਿਆ, ਇੱਦਾਂ ਆ ਗਿਆ ਸਾਡੇ ਦੋ ਕੁੰਡੇ ਪਿੱਛੇ, ਠੀਕ ਹੈ ਜੀ। ਇਹਨੂੰ ਅਸੀਂ ਫੇਰ ਬੁਣ ਲਿਆ, ਓਕੇ। ਫੇਰ ਤਾਂ ਅੱਗੇ ਕੀਤਾ ਅਸੀਂ, ਇਹਨਾਂ ਨੂੰ ਅਸੀਂ ਬੁਣਿਆ ਪਿੱਛੋਂ ਦੀ ਸਿੱਧਾ ਬੁਣਿਆ, ਠੀਕ। ਇਹ ਜਾਲੀ ਵਾਲਾ ਫੇਰ ਬੁਣਿਆ। ਬਸ ਇਹ ਸਾਡਾ ਡਿਜ਼ਾਈਨ ਜਿਹੜਾ ਇਹ ਪੂਰਾ ਹੋ ਗਿਆ। ਇਹ ਦੇਖੋ ਇਹਨੂੰ ਅਸੀਂ ਸਿੱਧਾ ਬੁਣ ਲੈਣਾ, ਫਿਰ ਧਾਗਾ ਅੱਗੇ ਕਰਨਾ, ਇਹ ਜਿਹੜੇ ਦੋ ਵਾਲੇ ਪਏ ਸੀ ਡਿਜ਼ਾਈਨ ਇਹਨੂੰ ਪਿੱਛੋਂ ਦੀ ਬੁਣਨਾ ਔਰ ਜਾਲੀ ਵਾਲੇ ਨੂੰ ਪਿੱਛੋਂ ਦੀ ਫੇਰ ਬੁਣ ਲੈਣਾ। ਇਸ ਤੋਂ ਬਾਅਦ ਫੇਰ ਅਸੀਂ ਧਾਗਾ ਅੱਗੇ ਕਰਨਾ ਔਰ ਇਹਨੂੰ ਅਸੀਂ ਬੁਣਨਾ ਇੱਥੋਂ, ਔਰ ਸਾਡਾ ਜਿਹੜਾ ਜਾਲੀ ਵਾਲਾ ਸੀ ਇਹਨੂੰ ਅਸੀਂ ਸਿੱਧਾ ਬੁਣਨਾ, ਔਰ ਜਿਹੜਾ ਸਾਡਾ ਐਜ ਸਟਿਚ ਸੀ ਇਹਨੂੰ ਅਸੀਂ ਪੁੱਠਾ ਬੁਣ ਲੈਣਾ, ਠੀਕ ਹੈ ਜੀ। ਇਹ ਸਾਡਾ ਆਏਗਾ ਜੀ ਹੁਣ, ਇਹ ਦੇਖੋ ਇਹ ਅਜੇ ਪੂਰਾ ਨਹੀਂ ਪਤਾ। ਹੁਣ ਆ ਗਏ ਜੀ ਅਸੀਂ ਆਪਣੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਜਿਹੜੀ ਆ ਉਹ ਸਿੱਧੇ ਪਾਸਿਓਂ ਆ, ਇਹ ਸਿੱਧੇ ਪਾਸਿਓਂ, ਠੀਕ ਹੈ। ਇਹ ਸਾਰੀ ਸਿੱਧੀ ਪਾਣੀ ਆ, ਤੀਸਰੀ ਸਿਲਾਈ ਸਾਰੀ ਸਿੱਧੀ ਪਾ ਦੇਣੀ। ਇਹਦੇ 'ਚ ਕੋਈ ਡਿਜ਼ਾਈਨ ਨਹੀਂ, ਕੋਈ ਕੁਛ ਨਹੀਂ। ਜਿਹੜਾ ਵਲ ਪਿਆ ਸੀ ਉਹਨੂੰ ਵੀ ਤੁਸੀਂ ਸਿੱਧਾ ਬੁਣ ਲੈਣਾ, ਜਿੱਥੇ ਵੀ ਵਲ ਪਿਆ ਉਹਨੂੰ ਸਿੱਧਾ ਬੁਣ ਲੈਣਾ।
ਵਿੱਚ ਦੋ ਆਣੇ, ਇੱਕ ਵਲ ਵਾਲਾ ਆਣਾ, ਉਹਨੂੰ ਸਾਰੇ ਨੂੰ ਸਿੱਧਾ ਬੁਣ ਲੈਣਾ। ਸਿੱਧਾ ਬੁਣ ਕੇ ਇੱਦਾਂ ਕੰਪਲੀਟ ਕਰਨਾ। ਮਤਲਬ ਇਹਦੇ ਵਿੱਚ ਕੀ ਹੈ ਕਿ ਦੋ ਸਲਾਈਆਂ ਜਿਹੜੀਆਂ ਉਹ ਇੱਦਾਂ ਸਿੱਧਾ ਪੁੱਠੇ ਦੀਆਂ ਪਲੇਨ ਪੈ ਜਾਂਦੀਆਂ। ਇਹ ਬਹੁਤ ਸੋਹਣਾ ਲੱਗਦਾ ਡਿਜ਼ਾਈਨ, ਸਿੰਪਲ ਹੈ, ਬਸ ਉਹੀ ਦੋ ਸਲਾਈਆਂ ਦਾ ਹੀ ਸੀਗਾ ਜਿਹਦੇ ਵਿੱਚ ਅਸੀਂ ਜਾਲੀ ਪਾਈ ਹੈ। ਠੀਕ ਹੈ, ਇਹ ਆ ਗਿਆ। ਹੁਣ ਅਸੀਂ ਚੌਥੀ ਸਿਲਾਈ ਤੇ, ਚੌਥੀ ਸਿਲਾਈ ਜਿਹੜੀ ਆ ਉਹ ਸਾਡੀ ਸਾਰੀ ਦੀ ਸਾਰੀ ਪੁੱਠੀ ਪੈਣੀ ਆ, ਇਹ ਸਾਰੀ ਪੁੱਠੀ ਪੈਣੀ ਆ। ਇਹ ਸਾਰੀ ਪੁੱਠੀ ਪਾ ਕੇ ਅਸੀਂ ਕੰਪਲੀਟ ਕਰਾਂਗੇ। ਇਹ ਦੇਖੋ, ਇਹ ਦੇਖੋ ਮੋਟੀ ਉੱਨ ਨਾ, ਮੋਟੀ ਤੇ ਬਹੁਤ ਜਲਦੀ ਜਲਦੀ ਸਿਲਾਈਆਂ ਪੈਂਦੀਆਂ। ਇਹ ਦੇਖੋ, ਇਹ ਸਾਰੀ ਪੁੱਠੀ ਚੌਥੀ, ਇਹ ਚੌਥੀ ਸਿਲਾਈ ਹੈ। ਬਸ ਇਹੀ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ। ਇਸ ਤੋਂ ਬਾਅਦ ਸਾਡਾ ਡਿਜ਼ਾਈਨ ਜਿਹੜਾ ਉਹ ਰਿਪੀਟ ਹੋਏਗਾ, ਉਹ ਅਸੀਂ ਰਿਪੀਟ ਕਰਾਂਗੇ। ਬਸ ਜਾਲੀ ਦੀ ਜਾਲੀ ਬਣੇਗੀ ਔਰ ਬਹੁਤ ਸੋਹਣਾ ਸੁੰਦਰ ਡਿਜ਼ਾਈਨ ਬਣ ਜਾਏਗਾ। ਇਹ ਸਾਡਾ ਇੱਕ ਰਾਊਂਡ ਜਿਹੜਾ ਆ ਉਹ ਇਹਦੇ ਵਿੱਚ ਕੰਪਲੀਟ ਹੋ ਗਿਆ। ਇਹ ਮੈਂ ਤੁਹਾਨੂੰ ਦਿਖਾਣੀ ਹੈ। ਇਹ ਦੇਖੋ, ਇਹ ਦੇਖੋ, ਇੱਕ ਰਾਊਂਡ ਇਹਦੇ ਵਿੱਚ ਕੰਪਲੀਟ ਹੋਇਆ, ਜਾਲੀ ਇੱਦਾਂ ਪੈ ਕੇ। ਜਦੋਂ ਉੱਪਰ ਹੋਰ ਜਾਲੀ ਪਏਗੀ ਫਿਰ ਠੀਕ ਆਏਗਾ। ਇਹ ਅਸੀਂ ਆ ਗਏ ਪੰਜਵੀਂ ਸਿਲਾਈ ਤੇ। ਸਿਲਾਈ ਦੇ ਵਿੱਚ ਡਿਜ਼ਾਈਨ ਜਿਹੜਾ ਆ ਉਹ ਰਿਪੀਟ ਕਰਨਾ। ਧਾਗਾ ਅੱਗੇ, ਇਹਨੂੰ ਅਸੀਂ ਇੱਦਾਂ ਪਲਟਣਾ, ਇਹਨੂੰ ਪਿੱਛੋਂ ਦੀ ਸਿੱਧਾ ਬੁਣਨਾ ਔਰ ਅਗਲੇ ਵਾਲੇ ਨੂੰ ਵੀ ਸਿੱਧਾ ਬੁਣਨਾ। ਫਿਰ ਜਾਲੀ ਪਾਣੀ, ਫਿਰ ਅਸੀਂ ਇਹਨੂੰ ਇੱਦਾਂ ਇੱਦਾਂ ਸਿਲੈਕਟ ਕਰਨਾ ਔਰ ਇਹਨੂੰ ਪਿੱਛੋਂ ਦੀ ਬੁਣਨਾ, ਇੱਕ ਸਿੱਧਾ। ਫਿਰ ਅੱਗੇ ਆ ਗਏ, ਇੱਦਾਂ ਇੱਦਾਂ ਪਲਟ ਕੇ ਇਹਨੂੰ ਪਿੱਛੋਂ ਦੀ ਸਿੱਧਾ ਬੁਣ ਕੇ ਔਰ ਸਿੱਧਾ ਇਹਨੂੰ ਬੁਣਨਾ। ਧਾਗਾ ਅੱਗੇ ਪਲਟ ਦਿਓ। ਇਹ ਦੇਖੋ ਜੀ, ਬਸ ਇਹੀ ਇੱਕ ਡਿਜ਼ਾਈਨ ਜਿਹੜਾ ਆ ਬੜਾ ਪਿਆਰਾ, ਬੜਾ ਲਵਲੀ ਡਿਜ਼ਾਈਨ ਬਣੇਗਾ। ਇਹ ਲਾ this light colour, dark colour, ਕੋਈ ਵੀ ਮੋਟੀ ਉੱਨ, ਪਤਲੀ ਉੱਨ, ਜਿਹਦੇ ਤੇ ਮਰਜ਼ੀ ਬਣਾ ਲਓ ਤੁਸੀਂ, ਸਾਰਿਆਂ ਤੇ ਇਹ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਹੈ। ਇਹ ਲਓ ਜੀ, ਇਹ ਸਾਡਾ ਡਿਜ਼ਾਈਨ ਜਿਹੜਾ ਆ ਇਹ ਅੱਗੇ ਚੱਲ ਪਿਆ। ਠੀਕ ਹੈ, ਹੁਣ ਅਸੀਂ ਆ ਗਏ ਅਗਲੀ ਸਿਲਾਈ ਤੇ ਪੁੱਠੀ। ਇਹ ਹੁਣ ਤੁਸੀਂ ਦੂਸਰੀ ਸਿਲਾਈ ਦੀ ਤਰ੍ਹਾਂ ਪਾ ਦੇਣੀ। ਉਹ ਕਿੱਦਾਂ ਪਾਈ ਸੀ ਆਪਾਂ ਦੂਸਰੀ ਸਿਲਾਈ, ਇੱਦਾਂ ਕੀਤਾ ਸੀ। ਹੁਣ ਇਹ ਜਿਹੜੇ ਦੋ ਹੈਗੇ ਆ, ਇਹ ਸਾਡਾ ਆ ਦੇਖੋ, ਆ ਜਿਹੜਾ ਆ ਇਹ ਉਹ ਆ ਜਾਲੀ ਵਾਲਾ। ਤਾਂ ਹੁਣ ਅਸੀਂ ਇੱਥੇ ਜਾਲੀ ਪਾਣੀ ਆ ਤੇ ਇਹਨਾਂ ਦੋਨਾਂ ਨੂੰ, ਇਹਨਾਂ ਨੂੰ ਹੁਣ ਪਲਟਣਾ ਨਹੀਂ ਆ, ਇਹਨਾਂ ਨੂੰ ਅਸੀਂ ਸਿੱਧੀ ਇੱਦਾਂ ਹੀ ਬੁਣ ਲੈਣਾ ਬਸ। ਤੇ ਇਹ ਜਿਹੜਾ ਇਹ ਵੀ ਸਿੱਧਾ ਬੁਣ ਲੈਣਾ। ਠੀਕ ਹੈ, ਇੱਥੇ ਜਾਲੀ ਫੇਰ ਪਈ, ਇਹਨੂੰ ਅਸੀਂ ਬੁਣਿਆ। ਬੜੀ ਜਲਦੀ, ਬੜੀ ਜਲਦੀ ਬਣਦਾ ਕਿਉਂਕਿ ਵਿੱਚ ਦੋ ਸਲਾਈਆਂ ਸਿੱਧੀਆਂ ਪੁੱਠੀਆਂ ਆ ਜਾਂਦੀਆਂ ਨਾ। ਇਹ ਦੇਖੋ, ਇਹ ਆ ਗਿਆ, ਇਹ ਜਾਲੀ ਵਾਲੇ ਨੂੰ ਸਿੱਧਾ ਬੁਣ ਲਿਆ। ਫੇਰ ਧਾਗਾ ਅੱਗੇ ਕੀਤਾ, ਫੇਰ ਅਸੀਂ ਪਿੱਛੋਂ ਦੀ ਬੁਣਿਆ, ਫਿਰ ਅਸੀਂ ਜਾਲੀ ਵਾਲੇ ਨੂੰ ਸਿੱਧਾ ਬੁਣਿਆ, ਫਿਰ ਧਾਗਾ ਅੱਗੇ ਕੀਤਾ, ਇਹਨੂੰ ਅਸੀਂ ਫੇਰ ਬੁਣਿਆ। ਇਹ ਲਓ ਜੀ, ਬਸ ਆਹੀ ਡਿਜ਼ਾਈਨ ਜਿਹੜਾ ਆ ਇਹ ਲਗਾਤਾਰ ਬਣਦਾ ਜਾਣਾ। ਇਹ ਦੇਖੋ, ਇਹ ਆਇਆ, ਇਹ ਜਿਹੜਾ ਸਾਡਾ ਵਲ ਪਿਆ ਸੀ, ਖੁੱਲਦਾ ਪਿਆ ਸੀਗਾ, ਖੁੱਲ ਖੁੱਲਣ ਦੇ ਚਾਂਸਸ ਸੀਗੇ। ਇਹ ਅਸੀਂ ਇੱਥੋਂ ਇੱਦਾਂ ਫੇਰ ਜਾਣਾ। ਇਹ ਸਾਡਾ ਵਲ ਸੀਗਾ, ਇਹ ਆ ਗਿਆ, ਔਰ ਇਹਨੂੰ ਜਿਹੜਾ ਐਜ ਸਟਿਚ ਹੈ ਇਹਨੂੰ ਅਸੀਂ ਪੁੱਠਾ ਬੁਣ ਲੈਣਾ। ਇਹ ਸਾਡੇ ਸੈਕਿੰਡ ਰਾਊਂਡ ਜਿਹੜਾ ਆ। ਹਾਂਜੀ ਫਰੈਂਡਸ, ਇਹ ਦੇਖੋ, ਇਹ ਕਿੰਨਾ ਸੋਹਣਾ ਲਵਲੀ ਡਿਜ਼ਾਈਨ ਬਣ ਗਿਆ ਜਾਲੀ ਵਾਲਾ। ਔਰ ਇਹ ਦੇਖੋ, ਇਦਾਂ ਲਸਰਾਂ ਵੀ ਆ ਰਹੀਆਂ, ਇੱਦਾਂ ਜ਼ੀਗ ਜ਼ੈਗ ਇੱਦਾਂ ਇੱਦਾਂ ਕਰਕੇ ਆ ਰਿਹਾ ਔਰ ਬਹੁਤ ਸੋਹਣੀ ਜਾਲੀ ਵਾਲਾ ਡਿਜ਼ਾਈਨ ਬਣ ਰਿਹਾ। ਇਹ ਦੇਖੋ, ਇਹ ਦੇਖੋ, ਮੋਟੀ ਉੱਨ ਹੈ ਨਾ, ਇਹਦੇ ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਹੀ ਨਾਈਸ ਡਿਜ਼ਾਈਨ ਬਣਦਾ ਹੈ। ਇਹ ਤੁਸੀਂ ਆਪਣੇ ਜੈਕਟ ਤੇ ਵੀ ਬਣਾ ਸਕਦੇ ਆ। ਇੱਦਾਂ ਲੱਗੂਗਾ ਜਿੱਦਾਂ ਤੁਸੀਂ ਕਰੋਸ਼ੀਏ ਨਾਲ ਬਣਾਇਆ, ਕਰੋਸ਼ੀਏ ਦੀ ਰਿਜ਼ੈਂਬਲੈਂਸ ਆਏਗੀ। ਦੇਖੋ, ਬਹੁਤ ਸੋਹਣਾ ਡਿਜ਼ਾਈਨ। ਇਹਨੂੰ ਮੈਂ ਡਾਰਕ ਕਲਰ ਤੇ ਵੀ ਪਾਇਆ, ਡਾਰਕ ਕਲਰ ਤੇ ਵੀ ਬਹੁਤ ਸੋਹਣਾ ਬਣਦਾ। ਦੇਖੋ, ਇਹ ਥੋੜੀ ਬਰੀਕ ਉੱਨ ਹੈ ਨਾ, ਤਾਂ ਡਾਰਕ ਕਲਰ ਤੇ ਦੇਖੋ ਇੰਨਾ ਸੋਹਣਾ ਬਣਿਆ। ਇਹ ਦੇਖੋ, ਇਹ ਤੁਸੀਂ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਜਾਲੀ ਵਾਲਾ, ਸੁੰਦਰ ਸੁੰਦਰ ਡਿਜ਼ਾਈਨ ਬਣਾਓ ਔਰ ਬਣਾ ਕੇ ਦੇਖੋ ਕਿੱਦਾਂ ਦਾ ਬਣਿਆ, ਕੀ ਲੱਗਦਾ ਤੁਹਾਨੂੰ। ਇਹ ਦੇਖੋ ਜੀ, ਬਹੁਤ ਸੋਹਣਾ ਸੁੰਦਰ ਡਿਜ਼ਾਈਨ, ਪਿਆਰਾ ਜਿਹਾ ਲਵਲੀ ਜਿਹਾ ਡਿਜ਼ਾਈਨ ਦੇਖੋ, ਬੜੇ ਪਿਆਰੇ ਕਲਰ ਤੇ। ਇਹ ਬਹੁਤ ਮੋਟੀ ਉੱਨ ਤੇ ਬਣਿਆ ਹੋਇਆ ਹੈ, ਬਹੁਤ ਮੋਟੀ ਉੱਨ ਹੈ ਨਾ, ਇਹਦੇ ਤੇ ਬਣਾਇਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ।
Thank you so much. Stay healthy, stay happy.